ਹਾਂਜੀ, ਅੱਜ ਅਸੀਂ ਜਾ ਰਹੇ ਹਾਂ ਪਿੰਜੌਰ ਗਾਰਡਨ। ਇਹ ਗਾਰਡਨ ਮੁਗਲਾਂ ਦੇ ਸਮੇਂ ਤੋਂ ਆ ਅਤੇ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਦਾ ਇਹ ਸਭ ਤੋਂ ਸੋਹਣਾ ਅਤੇ ਪੁਰਾਣਾ ਗਾਰਡਨ ਆ ਨਾਰਥ ਇੰਡੀਆ ਦਾ। ਇਹ ਸੱਤ ਛੱਤਾਂ ਦਾ ਗਾਰਡਨ ਆ, ਜਿਹੜੀਆਂ ਕਿ ਹੌਲੀ ਹੌਲੀ ਥੱਲੇ ਨੂੰ ਘਟਦੀਆਂ ਹੀ ਜਾਂਦੀਆਂ ਨੇ। ਇਸ ਗਾਰਡਨ ਦੇ ਮੇਨ ਗੇਟ ਦੀ ਜਿਹੜੀ ਪਹਿਲੀ ਛੱਤ ਉਹ ਸਭ ਤੋਂ ਉੱਚੀ ਆ। ਉਸੇ ਤਰ੍ਹਾਂ ਜਦੋਂ ਦੂਜੀ, ਤੀਜੀ, ਚੌਥੀ, ਪੰਜਵੀਂ ਵੱਲ ਨੂੰ ਜਾਂਦੇ ਹਾਂ ਤਾਂ ਉਹ ਜਿਹੜੀ ਛੱਤ ਆ ਉਹ ਥੱਲੇ ਨੂੰ ਘਟਦੀ ਜਾਂਦੀ ਆ। ਇਹ ਵੀ ਦੱਸਿਆ ਜਾਂਦਾ ਹੈ ਕਿ ਮਹਾਭਾਰਤ ਦੇ ਸਮੇਂ ਦੌਰਾਨ ਵੀ ਜਿਹੜੇ ਪਾਂਡਵ ਸੀ, ਜਦੋਂ ਉਹਨਾਂ ਨੂੰ ਦੇਸ਼ ਨਿਕਾਲਾ ਦਿੱਤਾ ਸੀ ਤਾਂ ਉਹ ਇਸ ਜਗ੍ਹਾ 'ਤੇ ਆ ਕੇ ਕਾਫੀ ਸਮਾਂ ਰੁਕੇ ਅਤੇ ਆਰਾਮ ਕਰਨ ਤੋਂ ਬਾਅਦ ਫਿਰ ਉਹ ਇੱਥੋਂ ਹਿਮਾਲਿਆ ਪਰਬਤ ਵੱਲ ਨੂੰ ਚਲੇ ਗਏ ਸੀ। 17ਵੀਂ ਸਦੀ ਦੇ ਵਿੱਚ ਔਰੰਗਜ਼ੇਬ ਦਾ ਇੱਕ ਲੈਫਟੀਨੈਂਟ ਅਤੇ ਆਰਕੀਟੈਕਟਰ ਫਿਦਾਲ ਖਾਨ ਇਸ ਜਗ੍ਹਾ 'ਤੇ ਉੱਪਰ ਆਇਆ, ਜਿਸ ਨੂੰ ਇਹ ਜਗ੍ਹਾ ਬਹੁਤ ਹੀ ਪਸੰਦ ਆਈ ਅਤੇ ਫੈਸੀਨੇਟਿੰਗ ਲੱਗੀ। ਉਸਨੇ ਸੋਚਿਆ ਕਿ ਇਹ ਜਗ੍ਹਾ ਦੇ ਉੱਪਰ ਇੱਕ ਗਾਰਡਨ ਬਣਾਇਆ ਜਾਵੇ, ਜਿਹਨੇ ਇਸ ਗਾਰਡਨ ਦਾ ਡਿਜ਼ਾਈਨ ਤਿਆਰ ਕੀਤਾ ਸੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵਿਊਅਰਸ ਨੂੰ। ਤੇ ਹੁਣ ਅਸੀਂ ਪਹੁੰਚੇ ਪਿੰਜੌਰ ਗਾਰਡਨ। ਪਿੰਜੌਰ ਗਾਰਡਨ ਦੇ ਗੇਟ ਦੇ ਬਾਹਰਲੀ ਸਾਈਡ ਤੇ ਫਾਊਂਟੇਨ ਆ ਜਿਹੜਾ ਬੜਾ ਹੀ ਖੂਬਸੂਰਤ ਤਰੀਕੇ ਨਾਲ ਚੱਲ ਰਿਹਾ ਹੈ। ਤੇ ਇਹਦੇ ਨਾਲ ਹੀ ਪਿੱਛੇ ਇੱਕ ਪੁਰਾਣਾ ਰੇਲ ਦਾ ਇੰਜਣ ਦਾ ਮਾਡਲ ਖੜ੍ਹਾ ਕੀਤਾ ਹੋਇਆ ਤੇ ਜਿਹੜੇ ਕਿ ਪੁਰਾਣੇ ਸਮੇਂ ਦੇ ਇੰਜਣਾਂ ਨੂੰ ਦਰਸਾਉਂਦਾ ਹੈ। ਤੇ ਫਿਰ ਅਸੀਂ ਇਸ ਤੋਂ ਬਾਅਦ ਅੱਗੇ ਵਧੇ ਜਦੋਂ ਤੇ ਬਾਹਰ ਹੀ ਇੱਕ ਮਹਾਰਾਜਾ ਐਕਸਪ੍ਰੈਸ ਦੇ ਨਾਂ ਤੇ ਇੱਕ ਟੋਏ ਟ੍ਰੇਨ ਆ, ਜਿਹਦੇ ਵਿੱਚ ਬੱਚੇ, ਫੈਮਲੀਆਂ ਨੇ ਜਿਹੜੀਆਂ ਉਹ ਇੱਕ ਰਾਈਡ ਲੈਂਦੀਆਂ ਨੇ ਤੇ ਇੰਜੋਏ ਕਰਦੇ ਨੇ। ਇਹ ਲਗਭਗ ਇਹਦਾ ਬਾਹਰ ਦਾ ਜਿੰਨਾ ਵੀ ਏਰੀਆ ਇਹ ਟ੍ਰੇਨ ਆ ਜਿਹੜੀ ਉਹ ਕਵਰ ਕਰਦੀ ਆ। ਜਿਵੇਂ ਇਹ ਫੈਮਿਲੀ ਬੈਠੀ ਆ ਤਾਂ ਇਹਨਾਂ ਨੂੰ ਇਹ
ਠੀਕ ਹੈ ਜੀ, ਹੁਣ ਤੁਹਾਨੂੰ ਦਿਖਾ ਰਹੇ ਹਾਂ ਜਹਾਜ਼, ਦੇਖੋਗੇ? ਚਲੋ।
ਲਓ ਜੀ, ਇੰਟਰੋਡਿਊਸ ਕਰ ਰਹੇ ਹਾਂ ਰੇਗਿਸਤਾਨ ਦਾ ਜਹਾਜ਼। ਛੋਟੇ ਹੁੰਦੇ ਆਪਾਂ ਸਕੂਲਾਂ ਦੇ ਵਿੱਚ ਇਹ ਪੜ੍ਹਦੇ ਹੁੰਦੇ ਸੀ ਕਿ ਰੇਗਿਸਤਾਨ ਦਾ ਜਹਾਜ਼ ਕਿਹਨੂੰ ਕਿਹਾ ਜਾਂਦਾ ਹੈ, ਤਾਂ ਉਹਦੇ ਵਿੱਚ ਆਨਸਰ ਹੁੰਦਾ ਸੀ ਊਠ, ਜਿਹਨੂੰ ਆਮ ਭਾਸ਼ਾ 'ਚ ਆਪਣੇ ਪਿੰਡਾਂ ਦੇ ਵਿੱਚ ਬੋਤਾ ਵੀ ਕਹਿੰਦੇ ਨੇ। ਅਤੇ ਇਹਦਾ ਜਿਹੜਾ ਉਪਯੋਗ ਆ ਉਹ ਰੇਗਿਸਤਾਨ ਦੇ ਵਿੱਚ ਆਵਾਜਾਈ ਦੇ ਸਾਧਨਾਂ ਵਿੱਚ ਵਰਤਿਆ ਜਾਂਦਾ ਹੈ। ਹਾਂਜੀ, ਪਿੰਜੌਰ ਗਾਰਡਨ ਦੀ ਜਿਹੜੀ ਐਂਟਰੀ ਟਿਕਟ ਹੈ ਉਹ 25 ਰੁਪਏ ਹੈ, ਤਾਂ 25 ਰੁਪਏ ਦੇ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਅਤੇ ਹਰਿਆਣਾ ਟੂਰਿਜ਼ਮ ਵੱਲੋਂ ਇਹ ਬੋਰਡ ਆ ਜਿਹੜਾ ਇੱਥੇ ਲਾਇਆ ਗਿਆ ਹੈ ਔਰ ਇਹਦੇ ਇਸ ਬਾਹਰ ਦਿੱਤੇ ਹੋਏ ਐਂਟਰੀ 'ਤੇ ਜਿਹੜਾ ਬੋਰਡ ਆ ਉਹ ਬੋਰਡ ਦੇ ਉੱਪਰ ਇਹਦੀ ਡਿਟੇਲ ਲਿਖੀ ਹੋਈ ਹੈ ਕਿ ਇਹ ਕਿਸ ਤਰ੍ਹਾਂ, ਕਿਹਨੇ ਇਹ ਜਗ੍ਹਾ ਦੇਖੀ ਅਤੇ ਫਿਰ ਕਿਹਨੇ ਇਹਨੂੰ ਆਰਕੀਟੈਕਟ ਕੀਤਾ ਅਤੇ ਕਿਵੇਂ ਕਦੋਂ ਇਹ ਬਣਨਾ ਸ਼ੁਰੂ ਹੋਇਆ। ਇਹਦੇ ਵਿੱਚ ਇਹ ਪੂਰੀ ਡਿਟੇਲ ਦਿੱਤੀ ਹੋਈ ਹੈ ਇਹਨਾਂ ਦੀ ਇਸ ਬੋਰਡ।
ਇਹ ਪਿੰਜੌਰ ਗਾਰਡਨ ਦਾ ਮੇਨ ਗੇਟ ਹੈ, ਜਿੱਥੇ ਇੰਨੀ ਸੋਹਣੀ ਮੀਨਾਕਾਰੀ ਕੀਤੀ ਹੋਈ ਹੈ। ਅਤੇ ਇਸ ਮੇਨ ਗੇਟ ਤੋਂ ਜਸਟ ਬਾਅਦ ਹੀ ਤੁਸੀਂ ਦੇਖੋਗੇ ਕਿ ਇਹ ਪਹਿਲੀ ਟੈਰੇਸ ਸ਼ੁਰੂ ਹੋ ਜਾਂਦੀ ਹੈ, ਜਿਹੜੀ ਕਿ ਸਭ ਤੋਂ ਉੱਚੀ ਹੈ, ਜਿਹੜੀ ਮੈਂ ਪਹਿਲਾਂ ਗੱਲ ਕਰਦਾ ਸੀ। ਅਤੇ ਇਹ ਪੈਲਸ ਜੋ ਹੈ, ਪਿੰਜੌਰ ਗਾਰਡਨ ਜੋ ਹੈ, ਇਹ ਯਾਦਵਿੰਦਰਾ ਗਾਰਡਨ ਵੀ ਕਿਹਾ ਜਾਂਦਾ ਹੈ ਅਤੇ ਇਹਨੂੰ ਪਿੰਜੌਰ ਗਾਰਡਨ ਵੀ ਕਿਹਾ ਜਾਂਦਾ ਹੈ, ਕਿਉਂਕਿ ਉਹਨਾਂ ਦਾ ਇਹਦੇ ਉੱਪਰ ਆਪਣਾ ਹੱਕ ਕਾਫੀ ਸਮੇਂ ਤੱਕ ਰਿਹਾ ਹੋਇਆ ਹੈ ਇਸ ਦੇ ਉੱਪਰ। ਬਹੁਤ ਸੋਹਣੀ ਜਗ੍ਹਾ ਇੱਥੇ, ਗਰੀਨਰੀ ਬਹੁਤ ਜ਼ਿਆਦਾ।
ਸ਼ਾਮ ਦੇ ਟਾਈਮ ਜ਼ਿਆਦਾ ਵਧੀਆ ਲੱਗਦਾ ਇੱਥੇ, ਕਾਰਨ ਕਿਉਂਕਿ ਇਸ ਟਾਈਮ ਇਸ ਜਗ੍ਹਾ 'ਤੇ ਬੜੀ ਗਰਮੀ ਹੈ। ਰਾਜਿਆਂ ਵਾਲੀ ਫੀਲਿੰਗ ਆਉਂਦੀ ਹੈ ਪੂਰੀ, ਹੈ ਨਾ? ਗਾਣੇ ਵੀ ਪੁਰਾਣੇ ਰਾਜ ਮਹਿਲ ਵਾਲੇ ਲਾਏ ਹੋਏ ਨੇ। ਸੁਣਦੀ ਆਵਾਜ਼ ਗਾਣਿਆਂ ਦੀ?
ਹਾਂ।
ਹੈਂ? ਕਿਹੜੀ ਫਿਲਮ ਦਾ ਗਾਣਾ ਵੀ ਇਹ?
ਉਮਰਾਓ ਜਾਨ ਦਾ।
ਉਮਰਾਓ ਜਾਨ ਦਾ। ਹਾਂ, ਮੇਰੇ ਦਿਲ ਮੇਂ ਖਿਆਲ ਆਤਾ ਹੈ। ਕਿਹਦੀ ਹੈ ਫਿਲਮ?
ਰੇਖਾ ਦੀ ਆ।
ਰੇਖਾ ਦੀ? ਰੇਖਾ ਉਮਰਾਓ ਜਾਨ ਹੁੰਦੀ ਆ? ਆਜੋ ਅੱਗੇ ਦੇਖਦੇ ਹਾਂ ਆਪਾਂ ਹੋਰ ਜਗ੍ਹਾ। ਉੱਧਰ ਫੂਡ ਕੋਰਟ ਆ, ਉਧਰਲੇ ਪਾਸੇ ਮਿਊਜ਼ਿਕ ਚੱਲਦਾ ਹੈ। ਉਹ ਹੈ ਕੰਟੀਨ ਅਸਲ 'ਚ। ਉੱਥੇ ਬੈਠ ਕੇ ਅਗਰ ਤੁਸੀਂ ਇੰਨੀ ਦੂਰੋਂ ਥੱਕ ਗਏ ਤਾਂ ਖਾਣਾ, ਕੋਈ ਚਾਹ ਪਾਣੀ ਪੀਣੀ ਆ ਤਾਂ ਉੱਥੇ ਪੀ ਸਕਦੇ ਹੋ, ਉਹ ਪਿੱਛੇ ਹੈ।
ਜੇਕਰ ਕੋਈ ਇੱਥੇ ਚੰਡੀਗੜ੍ਹ ਦੇ ਆਸ-ਪਾਸ ਕਿਤੇ ਵੀ ਕੋਈ ਛੋਟੇ ਟ੍ਰਿਪ ਲਈ ਘੁੰਮਣ ਲਈ ਆਇਆ ਹੋਇਆ ਤਾਂ ਉਹਨੂੰ I think ਕਿ ਇੱਥੇ ਵੀ ਆਉਣਾ ਚਾਹੀਦਾ ਕਿ 1-2 ਘੰਟੇ ਇੱਕ ਦਿਨ ਦੇ ਟ੍ਰਿਪ ਦੇ ਵਿੱਚ ਇਹ ਵੀ ਇਨਕਲੂਡ ਕਰਨਾ ਚਾਹੀਦਾ। ਔਰ ਇਹ ਜਗ੍ਹਾ ਚੰਗੀ ਹੈ ਅਤੇ ਸ਼ਾਮ ਦੇ ਵਕਤ ਤਾਂ ਇੱਥੇ ਹੋਰ ਵੀ ਮਜ਼ਾ ਆਉਂਦਾ ਹੋਊਗਾ, ਕਿਉਂਕਿ ਇਸ ਸਮੇਂ ਇੱਥੇ ਮਿਊਜ਼ਿਕ ਚੱਲਦਾ ਤਾਂ ਸ਼ਾਮ ਨੂੰ ਇਹ ਮਿਊਜ਼ਿਕ ਦਾ ਆਨੰਦ ਇਸ ਤੋਂ ਵੀ ਜ਼ਿਆਦਾ ਵਧੀਆ ਲੱਗਦਾ ਹੋਊ। ਤਾਂ ਇੱਥੇ ਇੱਕ ਦਿਨ ਦੇ ਟ੍ਰਿਪ ਵੀ ਜ਼ਰੂਰ।
ਇੱਥੇ ਇੱਕ ਜਲ ਮਹਿਲ ਵੀ ਬਣਿਆ ਹੋਇਆ ਹੈ, ਜਿਹੜਾ ਕਿ ਪਾਣੀ ਦੇ ਅੰਦਰ ਬਣਿਆ ਹੋਇਆ ਅਤੇ ਉਹਦੇ ਚਾਰੇ ਪਾਸੇ ਬਹੁਤ ਸਾਰੀਆਂ ਖਿੜਕੀਆਂ ਹਨ ਹਵਾ ਆਉਣ ਦੇ ਲਈ। ਇਹ ਹੈ ਉਹ ਜਲ ਮਹਿਲ, ਇੰਗਲਿਸ਼ ਦੇ ਵਿੱਚ ਔਰ ਉਰਦੂ ਵਿੱਚ ਦੋਨਾਂ ਭਾਸ਼ਾਵਾਂ ਵਿੱਚ ਲਿਖਿਆ ਹੋਇਆ ਹੈ। ਹੁਣ ਇਹਦਾ ਤੁਹਾਨੂੰ ਦੂਰੋਂ ਇੱਕ ਵਿਊ ਦਿਖਾਉਂਦੇ ਹਾਂ। ਇਹ ਇਹਦਾ ਫਰੰਟ ਹੈ ਔਰ ਇਹਦੇ ਅੰਦਰ ਜਾਂਦੇ ਹਾਂ ਆਪਾਂ ਤਾਂ ਸਾਰੇ ਪਾਸੇ ਦੇਖੋ ਤੁਸੀਂ, ਪੂਰਾ ਖੁੱਲ੍ਹਾ, ਸਾਰੇ ਪਾਸਿਓਂ ਹਵਾ ਇਹਦੇ ਵਿੱਚ ਆਉਂਦੀ ਹੈ ਔਰ ਇਹ ਪਾਣੀ ਦੇ ਵਿੱਚੋਂ ਵਿੱਚ ਬਣਿਆ ਹੈ। ਇਹਦੇ ਆਲੇ ਦੁਆਲੇ ਪਾਣੀ ਹੀ ਪਾਣੀ ਹੈ ਅਤੇ ਉਹਦੇ ਵਿੱਚ ਫਾਊਂਟੇਨ ਲੱਗੇ ਹੋਏ ਨੇ, ਫੁਵਾਰੇ ਲੱਗੇ ਹੋਏ ਨੇ। ਇਹ ਅੰਦਰਲੀ ਮੀਨਾਕਾਰੀ ਵੀ ਇਹਦੇ ਵਿੱਚ ਬਹੁਤ ਵਧੀਆ ਢੰਗ ਦੀ ਬਣੀ ਹੋਈ ਹੈ ਔਰ ਇਹ ਬਹੁਤ ਪਹਿਲਾਂ ਦਾ ਡਿਜ਼ਾਈਨ ਕੀਤਾ ਹੋਇਆ, ਜਿਹੜਾ ਕਿ ਫਿਦਾਲ ਖਾਨ ਵੱਲੋਂ ਡਿਜ਼ਾਈਨ ਕੀਤਾ ਹੋਇਆ ਹੈ ਇਹ ਪੂਰੇ ਦਾ ਪੂਰਾ। ਅਤੇ ਆਹ ਦੇਖੋ ਤੁਸੀਂ ਬਾਹਰਲੀ ਸਾਈਡ 'ਤੇ ਫਾਊਂਟੇਨ ਨੇ, ਪਰ ਇਹ ਚੱਲ ਨਹੀਂ ਰਹੇ। ਜਦੋਂ ਚੱਲਦੇ ਹੋਣਗੇ ਤਾਂ ਸੁੰਦਰ ਲੱਗ।
ਇਹ ਜਲ ਮਹਿਲ ਆ ਜਿਹੜਾ, ਉਹਦੇ ਅੰਦਰ ਖੜ੍ਹੇ ਆਪਾਂ ਇਸ ਟਾਈਮ। ਤਾਂ ਇਹਦੇ ਹਰ ਪਾਸੇ ਇਹਨਾਂ ਨੇ ਇੰਨੇ ਰੌਸ਼ਨਦਾਨ ਜਾਂ ਰਾਹ ਕਹਿ ਸਕਦੇ ਛੱਡੇ ਹੋਏ ਨੇ ਕਿ ਹਰ ਪਾਸੇ ਜਿਹੜੀ ਮਰਜ਼ੀ ਡਾਇਰੈਕਸ਼ਨ 'ਚੋਂ ਹਵਾ ਆਵੇ ਤਾਂ ਇੱਥੇ ਠੰਡੀ ਹਵਾ ਲੱਗੂਗੀ। ਪਰ ਇਹਦੇ ਵਿੱਚ ਹੁਣ ਪਾਣੀ ਥੋੜ੍ਹਾ ਹੀ ਛੱਡਿਆ ਹੋਇਆ, ਅਦਰਵਾਈਜ਼ ਇੱਥੇ ਜਿੰਨੇ ਵੀ ਨੇ ਆ ਸਾਰੇ ਫਾਊਂਟੇਨ ਨੇ, ਫੁਵਾਰੇ। ਆਹ ਸਾਰੇ ਜਿਹੜੇ ਦਿਖ ਰਹੇ ਨੇ ਇਹ ਫਾਊਂਟੇਨ ਨੇ। ਇਹ ਫੁਵਾਰੇ ਚੱਲਦੇ ਨੇ ਤਾਂ ਉਹਦਾ ਨਾ ਦ੍ਰਿਸ਼ ਵੀ ਦੇਖਣ ਵਾਲਾ ਹੁੰਦਾ, ਵਧੀਆ ਹੁੰਦਾ, ਸੋਹਣੇ ਲੱਗਦੇ ਨੇ ਚੱਲਦੇ ਹੋਏ ਇਹ।
ਅੱਛਾ, ਜਿੰਨੇ ਆਪਣੇ ਇਸ ਤਰ੍ਹਾਂ ਦੇ ਮੋਨੂਮੈਂਟਸ ਨੇ, ਪੁਰਾਣੀਆਂ ਬਿਲਡਿੰਗਾਂ ਨੇ, ਇੱਥੇ ਲੋਕ ਕਲਾਕ੍ਰਿਤੀ ਕਰਨੋਂ ਨਹੀਂ ਹਟਦੇ ਹੈਗੇ। ਠੀਕ ਹੈ ਜੀ, ਆਹ ਦਿਖਾਉਂਦੇ ਆ ਤੁਹਾਨੂੰ, ਲੋਕਾਂ ਨੇ ਆਪਣੀਆਂ ਇੰਸਟਾਗ੍ਰਾਮ ਆਈਡੀਆਂ, ਨਾਮ ਲਿਖੇ ਪਏ ਨੇ ਹੈਂ। ਇਹ ਲੋਕਾਂ ਨੇ ਦੇਖਣ ਲਈ ਆ ਤਾਂ ਇੱਥੇ ਇਹ ਆਪਣੀ ਇੰਸਟਾਗ੍ਰਾਮ ਆਈਡੀਆਂ ਦੇਈ ਜਾਂਦੇ ਨੇ, ਕੋਈ ਆਪਣਾ ਨਾਮ ਲਿਖਿਆ ਹੋਇਆ ਦਿਲ ਬਣਾ ਕੇ। ਮਤਲਬ ਇਸ ਤਰ੍ਹਾਂ ਦੀਆਂ ਬਿਲਡਿੰਗਾਂ ਨੂੰ ਨਾ ਜਿਹੜੇ ਦੇਖਣ ਆਉਂਦੇ ਨੇ ਲੋਕ, ਉੱਥੇ ਇਸ ਤਰ੍ਹਾਂ ਆ ਕੇ ਗੰਦ ਨਹੀਂ ਪਾਉਣਾ ਚਾਹੀਦਾ, ਖਿਆਲ ਰੱਖਣਾ ਚਾਹੀਦਾ ਸਾਰਿਆਂ ਨੂੰ ਇਸ ਚੀਜ਼। ਦੇਖੋ ਸਫਾਈਆਂ ਚੱਲ ਰਹੀਆਂ ਨੇ। ਠੀਕ ਹੈ ਜੀ, ਗਰਾਸ ਦੀ ਕਟਿੰਗ। ਬੜਾ ਪੁਰਾਣੇ ਗਾਣੇ ਨੇ, ਮੇਰੇ ਸਪਨੋਂ ਕੀ ਰਾਣੀ ਕਬ ਆਏਗੀ ਤੂੰ, ਕਦੇ ਉਮਰਾਓ ਜਾਨ ਦੇ ਗਾਣੇ ਚੱਲਦੇ ਨੇ। ਮਾਹੌਲ ਥੋੜ੍ਹਾ ਜਿਹਾ ਰੰਗੀਨ ਬਣਾ ਕੇ ਰੱਖਿਆ ਹੋਇਆ ਇਹਨਾਂ ਨੇ। ਲਗਭਗ ਜਿਹੜਾ ਪਿੱਛੇ ਉਹ ਸਾਹਮਣੇ ਗੇਟ ਦਿਖ ਰਿਹਾ ਨਾ, ਇਹ ਲਾਸਟ ਹੀ ਹੈ। ਆ ਗਿਆ ਗਾਰਡਨ ਦਾ। ਇੱਧਰ ਵੈਸੇ ਲੋਕ ਵੀ ਇੰਨਾ ਨਹੀਂ ਕੋਈ ਆਉਂਦੇ ਹੈਗੇ। ਤੇ ਆਹ ਗੇਟ ਇੱਥੇ ਸੈਂਟਰ ਦੇ ਵਿੱਚ ਜਿਹੜਾ ਸਾਹਮਣੇ ਦਿਖ ਰਿਹਾ, ਸ਼ਾਇਦ ਬਾਹਰ ਜਾਣ ਦੇ ਲਈ ਹੋਏਗਾ ਇੱਥੇ।
तू मेरे सपनों की रानी कब आएगी तू, जाए रुत मस्तानी कब आएगी तू, बीती जाए जिंदगानी कब
ਆਏਗੀ ਤੂੰ, ਚਲਿਆ ਹੋ ਚਲਿਆ। ਅੱਛਾ ਜੀ, ਇੱਥੇ ਇੰਨੇ ਤਰ੍ਹਾਂ ਦੀਆਂ ਆਈਟਮਾਂ ਨੇ ਜਿਹੜੀਆਂ ਖਾਣ ਨੂੰ ਮਿਲਦੀਆਂ ਨੇ, dosa, noodle, Maggi, momos, spring roll, ਕਿੰਨੀਆਂ ਆਈਟਮਾਂ ਨੇ। ਠੀਕ ਆ, ਉਤਪਮ, ਤੇ ਇਸ ਤਰਫ ਅਲੱਗ ਵੈਰਾਈਟੀ ਹੈ ਇਹਨਾਂ ਕੋਲ। ਲਓ ਜੀ, ਗੋਲ ਗੱਪੇ, ਚਾਟ ਪਾਪੜੀ, ਖੋਆ, ਆਲੂ ਟਿੱਕੀ, ਕੁਲਚੇ ਛੋਲੇ, ਦਹੀਂ ਭੱਲੇ, ਹੋਰ ਕਿੰਨੀਆਂ ਸਾਰੀਆਂ ਆਈਟਮਾਂ ਨੇ ਜਿਹੜੀਆਂ ਤੁਸੀਂ ਇੱਥੇ ਖਾ ਸਕਦੇ ਹੋ। ਠੀਕ ਹੈ, ਭੇਲ ਪੂਰੀ, ਬਰਫ਼ ਕਾ ਗੋਲਾ, ਸਵੀਟ ਕਾਰਨ, ਬਹੁਤ ਆਈਟਮਾਂ ਨੇ। ਠੀਕ ਹੈ ਜੀ, ਸਪੈਸ਼ਲ ਕੁੱਲ੍ਹੜ ਕੌਫੀ, ਕੋਲਡ ਕੌਫੀ, ਦੇਖੋ।